ਮੱਥੇ ਪਟਾ, ਮਹੂਆ ਰੰਗ ਦਾ, ਹਜ਼ਾਰਾਂ 'ਚ, ਹਜ਼ਾਰਾਂ ਦੇ ਅੱਧ 'ਚ ਹੀ ਮਿਲ ਜੂ। ਕਹਿ ਸਕਦੇ ਆਪਾਂ ਲੱਖੋਂ ਅੱਧ ਦੇ ਰੇਟ 'ਚ ਦੇ ਦਾਂਗੇ। ਲੈਣ ਦੇਣ ਦਾ ਰੇਟ ਆਪਾਂ ਤੁਹਾਨੂੰ ਵੀਡੀਓ 'ਚ ਹੀ ਬੋਲਤਾ ਲਓ। 60 ਇੰਚ ਹਾਈਟ ਆ, ਇਹ ਵੀ ਹਜ਼ਾਰਾਂ 'ਚ ਹੀ ਦੇ ਦਾਂਗੇ, ਆਫਰ ਦੇਤੀ ਤੁਹਾਨੂੰ। ਹਾਂ ਨਾ। ਤੇ ਇੱਕ ਵਛੇਰਾ ਮੱਜੂ ਕੇ ਦਾ ਲੈਣ ਦੀ, ਇਹਦੀ ਮਾਂ ਸੀ ਤੇ ਮਿੱਤਰੋ ਤੇ ਆਲੀਸ਼ਾਨ ਤੇ ਮੱਜੂ ਕੇ ਵਾਲੇ ਦਾ ਸਮੇਲ ਹੈ, ਇਹ ਵੀ ਹਜ਼ਾਰਾਂ 'ਚ ਬਣ ਜੂ ਸਕਦੇ। ਤੇ ਇਹ ਵਛੇਰਾ ਦੁੱਲੇ ਦਾ ਜੀ, ਆਲ ਇੰਡੀਆ ਚੈਂਪੀਅਨ ਦੁੱਲਾ। ਦੇਖੋ ਗਰਦਨ ਗੁਰਦਨ ਰੱਸੇ ਨਾਲ ਬੰਨ੍ਹ। ਤੇ ਆਹ ਦਿਲਬਾਗ ਦਾ ਪੋਤਾ ਮਿੱਤਰੋ, ਅਨਮੋਲ ਰਤਨ ਦਾ। ਕੰਨ ਦੇਖੋ, ਚੈੱਕ ਕਰੋ, ਕੁੰਡੀ, ਮੱਥੇ ਫੁੱਲ, ਇਹ ਵੀ ਹਜ਼ਾਰਾਂ 'ਚ ਬਣੇ। ਚਾਰੇ ਪੈਰ ਇਹਦੇ ਚਿੱਟੇ ਆ ਜੀ। ਜਾਇਜ਼ ਮੁੱਲ ਦੀਆਂ ਲਿਬੜੀਆਂ ਜ਼ਰੂਰ ਆ। ਇਹ ਕਾਲੀ ਚੰਬੀ ਵੱਛੀ ਹੈ ਜੀ ਤੇ ਇਹ ਨੀਲੀ ਚੰਬੀ ਵੱਛੀ, ਇਹ ਦੇਵਸਾਨ ਘੋੜੇ ਦੀ ਹੈ ਜੀ, ਇਹ ਵੀ ਜਾਇਜ਼ ਮੁੱਲ ਦੀ ਹੈ। ਸਵਾਗਤ ਆ ਬਾਬਾ Jita Stud Farm YouTube channel ਦੇ ਉੱਤੇ। ਬਲੌਗ ਦਿਖਾਉਣ ਲੱਗੇ ਆ, ਜਾਨਵਰ ਦਿਖਾਉਣੇ ਆ ਮੋਟੇ ਮੋਟੇ। ਬਾਈ ਜੀ, ਪਹਿਲਾਂ ਮਾਫੀ ਚਾਹਾਂ, ਵੀਡੀਓ ਦੇ ਸ਼ੁਰੂ 'ਚ ਹੀ ਕਹਦੇ ਆ, ਜਾਨਵਰ ਹੈਗੇ ਲਿਬੜੇ ਹੋਏ, ਲੀਵਰ ਦੀ ਥੋੜੀ ਪ੍ਰੋਬਲਮ ਆ ਤੇ ਥੋੜੇ ਜਿਹੇ ਆਪ ਵੀ ਕੰਮ 'ਚ ਰੁਝੇਵੇਂ ਕਰਕੇ ਰੁੱਝੇ ਹੋਏ ਸੀ। ਹੁਣ ਆਇਆ ਫਾਰਮ ਤੇ, ਤੇ ਉਹਦੇ ਕਰਕੇ ਜਾਨਵਰ ਤਕਰੀਬਨ ਸਾਰੇ ਹੀ ਲਿਬੜੇ ਹੋਏ। ਫਾਰਮ ਤੇ ਰਹਿ ਗਏ ਜਾਨਵਰ ਥੋੜੇ, ਤੇ ਉਹਨਾਂ 'ਚੋਂ ਜਿਹੜੇ ਭਾਅ ਭਾਅ ਵਾਲੇ ਜਾਨਵਰ ਉਹ ਦਿਖਾ ਦਿੰਦੇ ਤੁਹਾਨੂੰ। ਪਹਿਲਾਂ ਤਾਂ ਗੱਭਣ ਘੋੜੀ ਚੈੱਕ ਕਰ ਲਓ, ਨੀਲੀ ਚੰਬੀ, ਕਿਉਂਕਿ ਕਾਫੀ ਭਰਾਵਾਂ ਦੇ ਫੋਨ ਆਉਂਦੇ ਸੀ ਬਈ ਨੀਲੀ ਚੰਬੀ ਘੋੜੀ ਜਾਂ ਗੱਭਣ ਘੋੜੀ ਚਾਹੀਦੀ ਆ। ਤਾਂ ਮਿੱਤਰੋ, ਗੱਭਣ ਘੋੜੀ ਆ, 60 ਇੰਚ ਹਾਈਟ ਆ, ਕੰਨ ਕੰਡੀਸ਼ਨ ਦੇਖ ਸਕਦੇ ਹੋ ਤੁਸੀਂ, ਭਲੀ ਪੁਲੀ ਚੰਗੀ ਹੋਈ, ਧੌਣ ਧੁੰਨ ਕੰਨ ਕੰਡੀਸ਼ਨ ਦੀ ਚੰਗੇ ਆ। ਖਲੀ ਦਾ ਬੱਚਾ ਆਪਣੇ ਮੱਲੇ ਪਿੰਡ ਨੁਕਰਾ ਖੜਾ, ਬਹੁਤ ਵੱਡੀ ਹਾਈਟ ਹੈ, ਉਹ ਤੋਂ ਗੱਭਣ ਚੈੱਕ ਪਾਸ ਆ। ਤੇ ਨੰਬਰ 2 ਤੇ ਆ ਵਛੇਰਾ ਚੈੱਕ ਕਰੋ, ਪੰਜ ਕਲਿਆਣ, ਚਾਰੇ ਪੈਰ ਚਿੱਟੇ ਆ, ਮੱਥੇ ਪਟਾ, ਮਹੂਆ ਰੰਗ ਦਾ, ਹਜ਼ਾਰਾਂ 'ਚ, ਹਜ਼ਾਰਾਂ ਦੇ ਅੱਧ 'ਚ ਹੀ ਮਿਲ ਜੂ। ਕਹਿ ਸਕਦੇ ਆਪਾਂ ਲੱਖੋਂ ਅੱਧ ਦੇ ਰੇਟ 'ਚ ਦੇ ਦਾਂਗੇ। ਲੈਣ ਦੇਣ ਦਾ ਰੇਟ ਆਪਾਂ ਤੁਹਾਨੂੰ ਵੀਡੀਓ 'ਚ ਹੀ ਬੋਲਤਾ ਲਓ। ਇਹ ਤੋਂ ਸਸਤਾ ਬੱਚਾ ਨਹੀਂ ਮਿਲਣਾ, ਦਾਨੇ ਦਾ ਪੋਤਾ ਜੋਧਪੁਰ ਚੈਂਪੀਅਨ ਦਾ। ਤੇ ਆਹ ਘੋੜੀ ਚੈੱਕ ਕਰ ਲਓ, ਗੱਭਣ ਆਪਣੇ ਵਾਲੇ ਗੁਰਦਿੱਤ ਤੋਂ, ਸਾਰੀ ਬਲੈਕ ਆ ਜੀ, ਬਰਾਈਟਨੈਸ ਵਧਾ ਲਈਏ। ਤੇ ਮੱਥੇ ਫੁੱਲ ਆ, ਗਰਦਨ ਲੰਮੀ ਆ, ਆਪ ਰੈਂਬੋ ਦੀ ਆ, 61 ਇੰਚ ਹਾਈਟ ਆ, ਕਾਲਾ ਰੰਗ ਆ, ਲੈਂਥ ਲੁੰਥ ਚੈੱਕ ਕਰ ਲਓ, ਅਲੀ ਕਰਲਗੜ ਲਾਈਨ ਚੋਂ, ਦਿਲਬਾਗ ਰਾਣੀ ਵਾਲੇ ਬਲੱਡ ਲਾਈਨ ਚੋਂ ਗੱਭਣ ਆ। ਦੋ ਨੁਕਰੀਆਂ ਵਛੇਰੀਆਂ ਆ ਹੋ ਗਈਆਂ ਜੀ। ਤੀਜੀ ਆਪਣੇ ਜੈਰਾਜ ਤੋਂ ਮੇਟ ਹੋਈ ਹੋਈ, 2.5 ਸਾਲ ਦੀ ਹੈ ਵਛੇਰੀ, 60 ਇੰਚ ਹਾਈਟ ਆ, ਇਹ ਵੀ ਹਜ਼ਾਰਾਂ 'ਚ ਹੀ ਦੇ ਦਾਂਗੇ, ਆਫਰ ਦੇਤੀ ਤੁਹਾਨੂੰ। ਹਾਂ ਨਾ। ਤੇ ਇੱਕ ਵਛੇਰਾ ਮੱਜੂ ਕੇ ਦਾ ਲੈਣ ਦੀ, ਇਹਦੀ ਮਾਂ ਸੀ ਤੇ ਮਿੱਤਰੋ ਤੇ ਆਲੀਸ਼ਾਨ ਤੇ ਮੱਜੂ ਕੇ ਵਾਲੇ ਦਾ ਸਮੇਲ ਹੈ, ਇਹ ਵੀ ਹਜ਼ਾਰਾਂ 'ਚ ਬਣ ਜੂ। ਨੋਟ ਕਰੀ ਚਲੋ, ਵਛੇਰਾ ਲੈਣਾ ਇਹ ਵੀ ਹਜ਼ਾਰਾਂ 'ਚ ਬਣ ਜੂ, ਆਹ ਵਛੇਰੀ ਵੀ ਹਜ਼ਾਰਾਂ 'ਚ ਦੇ ਦਾਂਗੇ, ਆਹ ਵਛੇਰਾ ਵੀ ਹਜ਼ਾਰਾਂ 'ਚ ਬਣ ਜਾਣਾ। ਹਜ਼ਾਰਾਂ ਵਾਲੇ ਜਾਨਵਰਾਂ ਦੇ ਪਹਿਲਾਂ ਦਰਸ਼ਨ ਕਰਾ। ਤੇ ਆਹ ਦਿਲਬਾਗ ਦਾ ਪੋਤਾ ਮਿੱਤਰੋ, ਅਨਮੋਲ ਰਤਨ ਦਾ। ਕੰਨ ਦੇਖੋ, ਚੈੱਕ ਕਰੋ, ਕੁੰਡੀ, ਮੱਥੇ ਫੁੱਲ, ਇਹ ਵੀ ਹਜ਼ਾਰਾਂ 'ਚ ਬਣ, ਚਾਰੇ ਪੈਰ ਇਹਦੇ ਚਿੱਟੇ ਆ, ਕਮੈਤ ਰੰਗ ਆ, ਇਹ ਵੀ ਹਜ਼ਾਰਾਂ 'ਚ ਬਣ ਜਾਣਾ। ਇਹ ਨੁਕਰਾ ਵਛੇਰਾ ਦੋਸਤੋ, ਘੱਲਾਂ ਵਾਲੇ ਚੇਤਕ ਦਾ, 61 ਇੰਚ ਹੋਇਆ ਖੜਾ, 14 ਮਹੀਨੇ ਉਮਰ ਆ। ਇਹ ਘੱਲਾਂ ਵਾਲੇ ਚੇਤਕ ਦੀ ਵਛੇਰੀ ਹੈ ਜੀ, 13-14 ਮਹੀਨੇ, ਜਮਾ ਸਪੌਟਲੈਸ। ਵਛੇਰੇ ਤੇ ਵੀ ਇੱਕ ਵੀ ਦਾਗ ਨਹੀਂ, ਬੱਚੀ ਤੇ ਥੋੜਾ ਵਸਾਹ ਵਾਲੇ ਥਾਂ ਤੇ ਹੈਗਾ, ਪਰ ਬੱਚੇ ਤੇ ਜਮਾ ਨਹੀਂ। ਮਾਂ ਉਹਦੀ ਆਪ ਸਿੰਧਬਾਜ ਘੋੜੇ ਦੀ ਆ। ਤੇ ਆਹ ਬੱਚੀਆਂ ਵੀ ਦੋਨੇ ਪੂਰੀਆਂ ਨੁਕਰੀਆਂ ਸਪੌਟਲੈਸ ਆ। ਇੱਕ ਆਹ ਬੱਚੀ ਕਾਂਟੇ ਦੀ ਪੋਤੀ ਚੈੱਕ ਕਰੋ, ਮੱਥੇ ਪਟਾ, ਤਿੰਨ ਪੈਰ ਚਿੱਟੇ, ਗਰਦਨ ਚੈੱਕ ਕਰੋ, ਮੱਥੇ ਪਟਾ, ਮਾਰਵਾੜੀ ਜਿਹੜੇ ਚਾਹਵਾਨ ਸੀ, ਕੁੰਡੀ ਵਾਲਾ ਕੰਨ, ਕੋਈ ਓਵਰਲੈਪ ਨਹੀਂ, ਕੁੰਡੀ ਨਾਲ ਕੁੰਡੀ ਮਿਲ ਜਾਂਦੀ।
ਇਹ ਵੀ ਬੱਚੀ ਵਿਕਾਊ ਆ ਜੀ। ਤੇ ਆ ਨੀਲੀ ਵਛੇਰੀ ਚੈੱਕ ਕਰ ਲਓ, ਫੌਜੀ ਦੀ ਪੋਤੀ ਹੈ, ਸਿਰਫ ਮੱਥੇ ਫੁੱਲ ਆ, ਸਾਰੀ ਨੀਲੀ ਆ। ਗਰਦਨ ਗੁਰਦਨ ਇਹਦੀ ਵੀ ਚੰਗੀ ਆ ਤੇ ਇਹ ਵੀ ਬੱਚੀ ਚੰਗੀ ਆ। ਆਹ ਦੋ ਮੱਝੂ ਕੇ ਲਾਈਨ ਦੇ ਜਾਨਵਰ ਜੀ। ਆਹ ਵਛੇਰੀ ਆ ਬਾਦਸ਼ਾਹ ਘੋੜੇ ਦੀ, 5 ਕੁ ਮਹੀਨੇ ਚੌਕੜੀ, ਕੱਦ ਕੁੱਦ ਦੇਖ ਸਕਦੇ ਆ। ਤੇ ਇਹ ਵਛੇਰਾ ਦੁੱਲੇ ਦਾ ਜੀ, ਆਲ ਇੰਡੀਆ ਚੈਂਪੀਅਨ ਦੁੱਲਾ। ਦੇਖੋ ਗਰਦਨ ਗੁਰਦਨ, ਰੱਸੇ ਨਾਲ ਬੰਨੇ ਹੋਏ ਦੀ ਵੀ ਧੌਣ ਦੀ ਬਾਕ ਮਾਲੇ, ਕੱਲਾ ਮੱਥੇ ਫੁੱਲ, ਗਰਦਨ ਕਿੰਨੀ ਲੰਮੀ ਆ। ਤੇ ਆਹ ਲੱਤ ਦੀ ਨਲੀ ਚੈੱਕ ਕਰੋ ਕਿੰਨੀ ਲੰਮੀ, ਜਮਾ ਨੀਲਾ ਬੱਚਾ ਸ਼ੁਰੂ ਹੋ ਗਿਆ। ਤੇ ਆਹ ਦੋ ਚੰਬੀਆਂ ਬੱਚੀਆਂ ਦੋਸਤੋ ਵਿਕਾਊ ਆ, ਜਾਇਜ਼ ਮੁੱਲ ਦੀਆਂ, ਲਿਬੜੀਆਂ ਜ਼ਰੂਰ ਆ। ਇਹ ਕਾਲੀ ਚੰਬੀ ਬੱਚੀ ਹੈ ਜੀ ਤੇ ਇਹ ਨੀਲੀ ਚੰਬੀ ਬੱਚੀ, ਇਹ ਦੇਵਸਾਨ ਘੋੜੇ ਦੀ ਹੈ ਜੀ। ਇਹ ਵੀ ਜਾਇਜ਼ ਮੁੱਲ ਦੀ ਹੈ, ਲੱਖੋਂ ਥੱਲੇ ਬਣ ਜੂ। ਤੇ ਉਹ ਵੀ ਜਾਇਜ਼ ਮੁੱਲ ਦੀ ਹੈ, ਪਰਲੀ ਬੱਚੀ ਵਿਕੀ ਹੋਈ ਹੈ ਜੀ। ਤੇ ਇਹ ਵੀ ਦੋਨੇ ਜਾਇਜ਼ ਮੁੱਲ ਦੇ ਆ। ਤਾਂ ਮਿੱਤਰੋ, ਆਹ ਇੰਨੇ ਕੁ ਜਾਨਵਰ ਤੁਹਾਨੂੰ ਦਿਖਾਤੇ, ਜੇ ਕਿਸੇ ਭਰਾ ਦੇ ਚੱਲਦੇ ਹੋਣ ਤਾਂ ਦੇਖ ਸਕਦਾ ਜੀ। ਨੰਬਰ ਕਰ ਲਿਓ ਨੋਟ, 6239154544, 9855599017।